ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ। ਕੀ ਅਸੀਂ NIARE KHALSA HAAN ਪੁਸਤਕ ਵਿੱਚੋਂ ਇੱਕ ਲੇਖ ਆਪ ਸੰਗਤ ਦੀ ਸੇਵਾ ਦੇ ਵਿੱਚ ਸੀਡੀ ਰਾਹੀਂ ਪੇਸ਼ ਕੀਤਾ ਜਾ ਰਿਹਾ ਹੈ। ਇਸ ਕਿਤਾਬ ਦੇ ਅੰਦਰ ਇਸ ਦਾ ਜੋ ਸਿਰਲੇਖ ਹੈ, ਤਾ ਕੈ ਮੂਲ ਨ ਲੱਗੀਐ ਪਾਏ। ਗੁਰੂ ਨਾਨਕ ਸਾਹਿਬ ਜੀ ਨੇ ਦੁਨੀਆ ਨੂੰ ਤਿੰਨ ਨਿਰਮਲ ਸਿਧਾਂਤ ਦਿੱਤੇ, ਜਿਸ ਵਿੱਚ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣਾ ਆਉਂਦਾ ਹੈ। ਇਹ ਤਿੰਨੇ ਵਿਚਾਰ ਆਪਣੇ ਅੰਦਰ ਇੱਕ ਵੱਡਾ ਰਹੱਸ ਸਮਾਈ ਬੈਠੇ ਹਨ। ਕਿਰਤ ਦਾ ਅਰਥ ਦੁਨੀਆ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਹੈ। ਸਿੱਖ ਦਾ ਇਸ ਵਿਸ਼ੇ ਨਾਲ ਗਹਿਰਾ ਸੰਬੰਧ ਹੈ। ਕਿਰਤ ਕਰਨ ਵਾਲੇ ਨੂੰ ਕਿਰਤੀ ਤੇ ਕੰਮ ਕਰਨ ਵਾਲੇ ਨੂੰ ਕੰਮੀ ਕਿਹਾ ਗਿਆ ਹੈ। ਉਂਝ ਕੰਮੀ ਸ਼ਬਦ ਉੱਚ ਜਾਤੀਆਂ ਵਾਲਿਆਂ ਨੇ ਪਛੜੇ ਵਰਗ ਨਾਲ ਸੰਬੰਧਿਤ ਕਰ ਦਿੱਤਾ ਹੈ। ਕਿਰਤੀ ਜਾਂ ਕੰਮੀ ਦੀ ਕਮਾਈ ਤੇ ਪਲਣ ਵਾਲੇ ਨੂੰ ਕਮੀਨਾ ਕਿਹਾ ਗਿਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਕਿਰਤੀ ਜਾਂ ਕੰਮੀ ਨੂੰ ਸਲਾਹਿਆ ਹੈ, ਉੱਥੇ ਪਿਆਰ ਗਲਵੱਕੜੀ ਵਿੱਚ ਲੈ ਕੇ ਅਥਾਹ ਪਿਆਰ ਵੀ ਕੀਤਾ ਹੈ। ਇਸ ਕਿਰਤ ਦਾ ਸਦਕਾ ਹੀ ਦੁਨੀਆ ਦੇ ਹਰ ਖੇਤਰ ਵਿੱਚ ਸਿੱਖਾਂ ਨੇ ਬੇਓੜਕ ਤਰੱਕੀਆਂ ਕਰਕੇ ਸਤਿਕਾਰਯੋਗ ਨਾਮਣਾ ਖੱਟਿਆ ਹੈ। ਸੰਦਲੀ ਬਾਰ ਤੋਂ ਲੈ ਕੇ ਯੂਪੀ ਦੇ ਜੰਗਲਾਂ ਨੂੰ ਆਬਾਦ ਕਰਦਿਆਂ ਅਮਰੀਕਾ ਦੇ ਕੈਲੀਫੋਰਨੀਆ ਦੀ ਧਰਤੀ ਨੂੰ ਫਲਦਾਰ ਬਾਗਾਂ ਵਿੱਚ ਤਬਦੀਲ ਕਰਨਾ, ਵੱਡੀਆਂ ਦੁਕਾਨਾਂ, ਸਟੋਰਾਂ ਤੇ ਕਾਰਖਾਨਿਆਂ ਦਾ ਨਿਕਲਦਾ ਧੂੰਆਂ, ਇਸ ਦੀ ਕਿਰਤ ਦੀ ਮੂੰਹ ਬੋਲਦੀ ਤਸਵੀਰ ਸਾਡੇ ਸਾਹਮਣੇ ਹੈ। ਦੂਸਰਾ ਵਿਚਾਰ ਨਾਮ ਜਪਣ ਦਾ ਆਉਂਦਾ ਹੈ। ਬਾਹਰਲੇ ਤਲ ਤੇ ਇੰਜ ਮਹਿਸੂਸ ਹੁੰਦਾ ਹੈ ਕਿ ਜ਼ਬਾਨ ਨਾਲ ਕੇਵਲ ਰਾਮ ਰਾਮ, ਅੱਲਾ ਅੱਲਾ ਜਾਂ ਵਾਹਿਗੁਰੂ ਵਾਹਿਗੁਰੂ ਕਰ ਲਿਆ ਤੇ ਨਾਮ ਜਪਿਆ ਗਿਆ ਸਮਝ ਲਿਆ ਜਾਂਦਾ ਹੈ। ਨਾਮ ਜਪਣ ਦੀ ਗਹਿਰਾਈ ਵਿੱਚ ਧਰਮ ਦੇ ਪਹਿਚਾਣ ਡੂੰਘੀ ਫਿਲਾਸਫੀ ਲੁਕੀ ਹੋਈ ਹੈ। ਫੇਰ ਦੁਹਰਾ ਦਿਆਂ, ਨਾਮ ਜਪਣ ਦੀ ਗਹਿਰਾਈ ਵਿੱਚ ਧਰਮ ਦੀ ਪਹਿਚਾਣ ਦੀ ਡੂੰਘੀ ਫਿਲਾਸਫੀ ਛੁਪੀ ਹੋਈ ਹੈ। ਫਰਜ਼ ਪ੍ਰਤੀ ਸੁਚੇਤਤਾ, ਇਮਾਨਦਾਰੀ, ਵਫਾਦਾਰੀ ਤੇ ਸਖਤ ਮਿਹਨਤ ਦਾ ਸੰਕਲਪ ਪ੍ਰਗਟ ਹੁੰਦਾ ਹੈ। ਕਿਰਤ ਵਿੱਚ ਨਾਮ ਇਮਾਨਦਾਰੀ ਤੇ ਸਖਤ ਮਿਹਨਤ ਦੇ ਰੂਪ ਵਿੱਚ ਲਿਆ ਗਿਆ ਹੈ। ਕਿਸੇ ਅਧਿਆਪਕ ਨੂੰ ਸਕੂਲ ਵਿੱਚ ਹਿਸਾਬ ਪੜ੍ਹਾਉਣ ਦੀ ਡਿਊਟੀ ਮਿਲੀ ਹੋਈ ਹੈ। ਉਹ ਜਮਾਤ ਵਿੱਚ ਹਿਸਾਬ ਪੜ੍ਹਾਉਣ ਦੀ ਬਜਾਏ ਸੁਖਮਨੀ ਸਾਹਿਬ ਦਾ ਗੁਟਕਾ ਲੈ ਕੇ ਪਾਠ ਕਰਨਾ ਸ਼ੁਰੂ ਕਰਦਾ ਏ। ਬੱਚਿਆਂ ਨੂੰ ਕਹੇ, ਚੁੱਪ ਕਰੋ ਓਏ, ਮੈਂ ਗੁਰਬਾਣੀ ਪੜ੍ਹ ਰਿਹਾ ਹਾਂ। ਇਸ ਤੋਂ ਵੱਡੀ ਕਰਪਸ਼ਨ ਜਾਂ ਬੱਚਿਆਂ ਨਾਲ ਚੀਟਿੰਗ ਕੀ ਹੋ ਸਕਦੀ ਹੈ? ਸਰਦਾਰ ਗੁਰਦਿਆਲ SINGH ਨਾਵਲਿਸਟ, ਜਿਨ੍ਹਾਂ ਨੂੰ ਪਿੱਛੇ ਜਿਹੇ ਗਿਆਨਪੀਠ ਦਾ ਇਹ ਬਹੁਤ ਵੱਡਾ ਅਵਾਰਡ ਵੀ ਮਿਲਿਆ, ਉਹਨਾਂ ਦਾ ਇੱਕ ਆਰਟੀਕਲ ਬੜਾ ਕਮਾਲ ਦਾ ਆਇਆ ਸੀ ਕਿ ਜੋ ਅਧਿਆਪਕ ਘਰੋਂ ਮਿਹਨਤ ਕਰਕੇ ਬੱਚਿਆਂ ਨੂੰ ਨਹੀਂ ਪੜ੍ਹਾ ਰਿਹਾ, ਸਭ ਤੋਂ ਵੱਡੀ ਉਹ ਕਰਪਸ਼ਨ ਕਰ ਰਿਹਾ ਹੈ। ਉਹਦੇ ਸ਼ਬਦ ਮੈਂ ਫਿਰ ਦੁਹਰਾ ਦਿਆਂ, ਉਹ ਬੜਾ ਕਮਾਲ ਦਾ ਲਿਖਦੇ ਨੇ, ਜੋ ਅਧਿਆਪਕ ਆਪਣੇ ਘਰੋਂ ਪੜ੍ਹ ਕੇ ਬੱਚਿਆਂ ਨੂੰ ਕਲਾਸ 'ਚ ਨਹੀਂ ਪੜ੍ਹਾਉਂਦਾ, ਉਹ ਬੱਚਿਆਂ ਦੇ ਨਾਲ ਬਹੁਤ ਵੱਡੀ ਇੱਕ ਕਰਪਸ਼ਨ ਕਰ ਰਿਹਾ। ਇਸ ਤੋਂ ਵੱਡੀ ਹੋਰ ਕਰਪਸ਼ਨ ਕੋਈ ਹੋਰ ਨਹੀਂ ਹੋ ਸਕਦੀ। ਇਮਾਨਦਾਰੀ ਨਾਲ ਬੱਚਿਆਂ ਨੂੰ ਕਰਾਈ ਸਖਤ ਮਿਹਨਤ ਹੀ ਸਫਲ ਅਧਿਆਪਕ ਦਾ ਨਾਮ ਜਪਣ ਵਿੱਚ ਆ ਜਾਂਦਾ ਹੈ। ਨਾਮ ਜਪਣ ਦਾ ਅਰਥ ਹੀ ਆਪਣੇ ਫਰਜ਼ ਦੀ ਪਹਿਚਾਣਤਾ ਤੇ ਸੁਚੇਤਤਾ ਆਉਂਦੀ ਹੈ। ਤੀਸਰਾ ਨੁਕਤਾ ਵੰਡ ਕੇ ਛਕਣ ਦਾ ਆਉਂਦਾ ਏ, ਜਿਸ ਵਿੱਚੋਂ ਸਮਾਜਿਕ ਬਰਾਬਰੀ ਦੀਆਂ ਕਿਰਨਾਂ ਚਮਕਦੀਆਂ ਨਜ਼ਰ ਆਉਂਦੀਆਂ ਹਨ। ਗੁਰੂ ਨਾਨਕ ਸਾਹਿਬ ਜੀ ਨੂੰ ਸਿੱਧਾਂ ਨੇ ਕਿਹਾ ਕਿ ਵੰਡ ਕੇ ਛਕਣ ਦੀ ਮਰਿਆਦਾ ਬਾਰੇ ਸਾਰੇ ਥਾਈਂ ਲਾਗੂ ਨਹੀਂ ਹੋ ਸਕਦੀ, ਕਿਉਂਕਿ ਜੇ ਤਿਲਾਂ ਦਾ ਦਾਣਾ ਹੀ ਇੱਕ ਹੋਵੇ ਤਾਂ ਇਹ ਕਿਵੇਂ ਵੰਡਿਆ ਜਾ ਸਕਦਾ ਹੈ? ਤਰਕ ਕਰਕੇ ਸਵਾਲ ਪੁੱਛਿਆ। ਗੁਰੂ ਸਾਹਿਬ ਨੇ ਕਿਹਾ, ਸਿੱਧੋ, ਜਦੋਂ ਤੁਸੀਂ ਕਦੇ ਬਦਾਮਾਂ ਦੀ ਸ਼ਰਦਾਈ ਤਿਆਰ ਕਰਦੇ ਹੋ ਤਾਂ ਉਦੋਂ ਤਿਲ ਦੇ ਦਾਣੇ ਨੂੰ ਵੀ ਵਿੱਚ ਪਾ ਕੇ ਨਾਲ ਹੀ ਪੂਰੀ ਤਰ੍ਹਾਂ ਘੋਟ ਲਓ ਤੇ ਵੰਡ ਕੇ ਛਕ ਕੇ ਵੰਡ ਕੇ ਸਾਰੇ ਛਕ ਲਓ। ਸਿੱਧੋ, ਜੇਕਰ ਵੰਡ ਕੇ ਛਕਣ ਦੀ ਨੀਅਤ ਹੋਵੇ ਤਾਂ ਇੱਕ ਤਿਲ ਦਾ ਦਾਣਾ ਵੀ ਵੰਡਿਆ ਜਾ ਸਕਦਾ ਹੈ। ਜੇਕਰ ਨੀਅਤ ਨਹੀਂ ਤਾਂ ਲੱਖਾਂ ਹੋਣ ਦੇ ਬਾਵਜੂਦ ਵੀ ਨਹੀਂ ਵੰਡਿਆ ਜਾ ਸਕਦਾ। ਵੰਡ ਕੇ ਛਕਣ ਦਾ ਭਾਵ ਆਪਣੇ ਤੋਂ ਪਿੱਛੇ ਰਹਿ ਗਏ ਭਰਾਵਾਂ ਨੂੰ ਉੱਪਰ ਉਠਾਉਣਾ ਹੈ। ਇਸ ਵਿੱਚੋਂ ਸਾਂਝੀਵਾਲਤਾ ਦਾ ਮੂਲ ਰੂਪ ਪ੍ਰਗਟ ਹੁੰਦਾ ਹੈ। ਗੁਰਬਾਣੀ ਲਿਖੀ ਏ ਗੁਰੂ ਸਾਹਿਬ ਜੀ ਨੇ ਤੇ ਇਤਿਹਾਸ ਲਿਖਿਆ ਹੈ ਇਤਿਹਾਸਕਾਰਾਂ ਨੇ। ਅਸੀਂ ਇਤਿਹਾਸ ਨੂੰ ਪੂਰੀ ਮਾਨਤਾ ਦੇ ਰਹੇ ਹਾਂ, ਪਰ ਗੁਰਬਾਣੀ ਦੇ ਸਿਧਾਂਤ ਨੂੰ ਵਿਸਾਰੀ ਬੈਠੇ ਹਾਂ। ਇਸੇ ਲਈ ਅੱਜ ਦਾ ਪੜ੍ਹਿਆ ਲਿਖਿਆ ਵਿਦਿਆਰਥੀ ਉਸੇ ਹੀ ਦਲੀਲ ਨੂੰ ਮੰਨਦਾ ਹੈ ਜੋ ਪਰਖ ਦੀ ਕਸਵੱਟੀ ਤੇ ਪੂਰੀ ਉਤਰਦੀ ਹੋਵੇ। ਹੁਣ ਗੁਰਬਾਣੀ ਕਿਰਤ ਨੂੰ ਤਰਜੀਹ ਦੇ ਰਹੀ ਹੈ।
ਸਾਖੀ ਅਸੀਂ ਵਿਹਲੜ ਸਾਧਾਂ ਦੀ ਸੁਣਾ ਰਹੇ ਹਾਂ। ਕਈ ਸੌ ਸਾਲਾਂ ਤੋਂ ਇਹ ਸਾਖੀ ਹਰ ਗੁਰਪੁਰਬ ਉੱਤੇ ਸੁਣਾਈ ਜਾਂਦੀ ਰਹੀ ਹੈ ਕਿ ਗੁਰੂ ਜੀ ਨੂੰ ਪਿਤਾ ਕਲਿਆਣ ਦਾਸ ਨੇ 20 ਰੁਪਏ ਦਿੱਤੇ। ਇਹ ਵੀ ਪਤਾ ਨਹੀਂ ਉਦੋਂ ਰੁਪਈਏ ਵਰਤੇ ਜਾਂਦੇ ਸੀ ਜਾਂ ਕੋਈ ਹੋਰ ਸਿੱਕਾ ਹੋਏਗਾ। ਸੱਚਾ ਸੌਦਾ ਕਰਨ ਲਈ ਕਿਹਾ। ਗੁਰੂ ਜੀ ਨੇ ਕਈਆਂ ਦਿਨਾਂ ਦੇ ਭੁੱਖਿਆਂ ਸਾਧੂਆਂ ਨੂੰ ਭੋਜਨ ਖੁਆ ਦਿੱਤਾ ਤੇ ਇਸ ਨੂੰ ਸੱਚਾ ਸੌਦਾ ਕਿਹਾ। ਇਸ ਸਾਖੀ ਦਾ ਅਸਰ ਇਹ ਹੋਇਆ ਕਿ ਵਿਹਲੜ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋ ਗਈਆਂ। ਭੁੱਖੇ ਸਾਧੂਆਂ ਦੇ ਰੂਪ ਵਿੱਚ, ਜਿਨ੍ਹਾਂ ਨੇ ਇਹ ਧਾਰ ਲਿਆ ਕਿ ਕਿਰਤੀ ਸਾਨੂੰ ਬੈਠਿਆਂ ਬਿਠਾਇਆਂ ਨੂੰ ਭੋਜਨ ਦੇਣਗੇ, ਕਿਉਂਕਿ ਅਸੀਂ ਨਾਮ ਜਪ ਕੇ ਸੰਸਾਰ ਦਾ ਬੇੜਾ ਪਾਰ ਲਗਾ ਰਹੇ ਹਾਂ। ਵਿਹਲੇ ਭੁੱਖੇ ਸਾਧੂਆਂ ਨੂੰ ਸਮਾਜ ਦਾ ਅਹਿਮ ਅੰਗ ਬਣਾ ਦਿੱਤਾ ਤੇ ਇਸੇ ਲਈ ਹੀ ਇਸ ਸਾਖੀ ਰਾਹੀਂ ਗੁਰੂ ਨਾਨਕ ਸਾਹਿਬ ਜੀ ਤੋਂ ਕੰਮ ਚੋਰ ਵਿਹਲੇ ਸਾਧੂਆਂ ਦੀ ਦਿਲ ਖੋਲ੍ਹ ਕੇ ਸੇਵਾ ਕਰਾਈ ਤਾਂ ਕਿ ਸਾਡਾ ਵੀ ਤੋਰੀ ਫੁਲਕਾ ਚੱਲਦਾ ਰਹੇ। ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਜੋ ਫਰਮਾਇਆ ਹੈ ਉਸ ਨੂੰ ਸਮਝਣ ਦੀ ਜ਼ਰੂਰਤ ਹੈ, ਆਪਣੇ ਜੀਵਨ ਵਿੱਚ ਢਾਲਣ ਦੀ, ਅਪਲਾਈ ਕਰਨ ਦੀ ਜ਼ਰੂਰਤ ਹੈ। ਗਿਆਨ ਵਿਹੂਣਾ ਗਾਵੈ ਗੀਤ, ਭੁੱਖੈ ਮੁੱਲਾਂ ਘਰੇ ਮਸੀਤ, ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨ ਲੱਗੀਐ ਪਾਏ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸ਼ਲੋਕ ਮਹਿਲਾ ਪਹਿਲਾ, ਪੰਨਾ 1245। ਗੁਰੂ ਨਾਨਕ ਸਾਹਿਬ ਜੀ ਨੇ ਪੰਡਤ, ਜੋਗੀ ਤੇ ਮੁੱਲਾਂ ਨੂੰ ਨੇੜਿਓਂ ਹੋ ਕੇ ਵੇਖਿਆ ਕਿ ਇਹ ਲੋਕ ਧਰਮ ਦੇ ਨਾਂ ਉੱਤੇ ਜੋ ਕਰਮ ਕਰ ਰਹੇ ਹਨ, ਇਹ ਸਿਰਫ ਆਪਣੀ ਰੋਜ਼ੀ ਰੋਟੀ ਦੀ ਖਾਤਰ ਹੀ ਕਰ ਰਹੇ ਹਨ, ਜੀਵਨ ਜਾਚ ਤੇ ਆਤਮ ਗਿਆਨ ਤੋਂ ਕੋਰੇ ਹਨ। ਪਹਿਲਾ ਜ਼ਿਕਰ ਗੁਰੂ ਸਾਹਿਬ ਜੀ ਨੇ ਪੰਡਤ ਮਹਾਰਾਜ ਜੀ ਦਾ ਲਿਆ ਹੈ। ਪੰਡਤ ਜੋ ਭਜਨ ਗਾ ਰਿਹਾ ਹੈ, ਇਸ ਦਾ ਲੁਕਾਈ ਨੂੰ ਭੋਰਾ ਵੀ ਫਾਇਦਾ ਨਹੀਂ ਹੈ, ਕਿਉਂਕਿ ਉਹ ਸਿਰਫ ਉਦਰ ਪੂਰਤੀ ਲਈ ਹੀ ਗਾ ਰਿਹਾ ਹੈ। ਗਿਆਨ ਵਿਹੂਣਾ ਗਾਵੈ ਗੀਤ। ਪੰਡਤ ਤਾਂ ਹਮੇਸ਼ਾ ਇਸੇ ਹੀ ਤਾਕ ਵਿੱਚ ਬੈਠਾ ਹੈ ਕਿ ਨਵੇਂ ਤੋਂ ਨਵਾਂ ਕਰਮਕਾਂਡ ਲੋਕਾਂ ਨੂੰ ਕਿਸ ਤਰ੍ਹਾਂ ਦਿੱਤਾ ਜਾਏ ਤਾਂ ਕਿ ਲੋਕ ਉਸ ਵਿੱਚ ਉਲਝੀ ਰਹਿਣ। ਸਿਰ ਮਿਸ਼ਰ ਦੇਵਤਾ ਜੀ ਨੇ ਧਰਮ ਨੂੰ ਰੋਜ਼ੀ ਦਾ ਵਸੀਲਾ ਬਣਾ ਲਿਆ ਤੇ ਇਹ ਗਿਆਨ ਤੋਂ ਵਿਹੂਣਾ ਰੱਬੀ ਭਜਨ ਗਾ ਰਿਹਾ ਹੈ।
ਜਿਸ ਤਰ੍ਹਾਂ ਅਣ ਸਿਖਾਂਦਰੂ ਪਾਠੀ ਸਿਰਫ ਰੋਜ਼ੀ ਦੀ ਖਾਤਰ ਹੀ ਪਾਠ ਪੂਜਾ ਕਰ ਰਹੇ ਹਨ, ਅਣ ਸਿਖਾਂਦਰੂ ਮੇਰੇ ਵਰਗੇ ਪ੍ਰਚਾਰਕ, ਅਣ ਸਿਖਾਂਦਰੂ ਮੇਰੇ ਵਰਗੇ ਕੀਰਤਨੀਏ ਇਸੇ ਹੀ ਤਰ੍ਹਾਂ ਰੋਟੀ ਦੀ ਖਾਤਰ ਤੁਰੇ ਫਿਰ ਰਹੇ ਹਨ ਤੇ ਆਪ ਗੁਰਬਾਣੀ ਸੂਝ ਤੋਂ ਬਿਲਕੁਲ ਕੋਰੇ ਹਨ। ਜੇ ਗੁਰਬਾਣੀ ਗਿਆਨ ਹੋਵੇ ਤਾਂ ਕੁੰਭ, ਨਰੀਏਲ, ਜੋਤ ਇਤਿਆਦਿਕ ਨਾ ਰੱਖਣ। ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਦਾ ਇਤਿਹਾਸਕ ਗੁਰਦੁਆਰਿਆਂ ਤੋਂ ਲੈ ਕੇ ਡੇਰਿਆਂ ਤੱਕ ਗੁਰਬਾਣੀ ਗਿਆਨ ਨੂੰ ਛੱਡ ਕੇ ਗੁਰਬਾਣੀ ਦੀ ਹਜ਼ੂਰੀ ਵਿੱਚ ਹੀ ਕਰਮ ਕਾਂਡਾਂ ਦਾ ਪੂਰਾ ਬੋਲਬਾਲਾ ਹੈ। ਜਿਸ ਤਰ੍ਹਾਂ ਪੰਡਤ ਗਿਆਨ ਤੋਂ ਬਿਨਾਂ ਕਰਮ ਸਿਰਫ ਆਪਣੀ ਰੋਟੀ ਦੀ ਖਾਤਰ ਨਿਭਾ ਰਿਹਾ ਹੈ, ਇਸੇ ਤਰ੍ਹਾਂ ਹੀ ਸਾਡੇ ਮੇਰੇ ਵਰਗੇ ਪਾਠੀ ਵੀਰ ਵੀ ਇਹ ਕਰਮ ਨਿਭਾ ਰਹੇ ਹਨ। ਗਿਆਨ ਤੋਂ ਬਿਨਾਂ ਧਰਮ ਦੇ ਨਾਂ ਤੇ ਕਿਤੇ ਇਕੋਤਰੀ, ਕਿਤੇ 51 ਤੇ ਕਿਤੇ 11 ਪਾਠਾਂ ਦੀਆਂ ਲੜੀਆਂ ਚਲਾ ਚਲਾ ਕੇ ਪੂਰੇ ਗੀਤ ਗਾ ਰਹੇ ਹਾਂ। ਇਹ ਉਪਦੇਸ਼ ਸਿਰਫ ਪੰਡਤ ਵਾਸਤੇ ਨਹੀਂ ਹੈ, ਸਾਡੇ ਤੇ ਵੀ ਉਤਨਾ ਹੀ ਲਾਗੂ ਹੁੰਦਾ ਹੈ। ਗੁਰੂ ਸਾਹਿਬ ਜੀ ਨੇ ਕਿਸੇ ਪੰਡਤ ਨੂੰ ਮਾੜਾ ਨਹੀਂ ਕਿਹਾ, ਬਲਕਿ ਉਸ ਵਿੱਚ ਆਈਆਂ ਕਮਜ਼ੋਰੀਆਂ ਨੂੰ ਉਹਨਾਂ ਦੇ ਸਾਹਮਣੇ ਰੱਖ ਕੇ ਚੰਗਾ ਜੀਵਨ ਜਿਉਣ ਦੀ ਜਾਚ ਸਿਖਾਈ ਹੈ। ਜਿਸ ਤਰ੍ਹਾਂ ਮੁਸਲਮਾਨ ਵੀਰ ਦੇ ਧਾਰਮਿਕ ਆਗੂ ਮੁੱਲਾਂ ਦੀ ਗੱਲ ਕਰਦਿਆਂ ਬੇਬਾਕੀ ਨਾਲ ਬੇਖੌਫ ਹੋ ਕੇ ਇਹ ਕਿਹਾ ਕਿ ਭਰਾਵਾ, ਤੇਰੀ ਬਾਂਗ ਦੇਣ ਦਾ ਮੈਂ ਢੰਗ ਤਰੀਕਾ ਦੇਖਿਆ ਹੈ, ਮੈਂ ਮਹਿਸੂਸ ਕੀਤਾ ਹੈ ਕਿ ਇਹ ਬਾਂਗ ਤੇਰੇ ਆਪਣੇ ਲਈ ਕੋਈ ਅਰਥ ਨਹੀਂ ਰੱਖਦੀ, ਤੂੰ ਸਿਰਫ ਆਪਣੇ ਭੁੱਖੇ ਪੇਟ ਦੀ ਖਾਤਰ ਹੀ ਬਾਂਗ ਦੇ ਰਿਹਾ ਏਂ, ਜੋ ਤੇਰਾ ਰੁਜ਼ਗਾਰ ਹੈ। ਮੁੱਲਾਂ ਨੂੰ ਮਸੀਤ ਜਾਂ ਉਸ ਦੀ ਕਿਸੇ ਪ੍ਰਕਿਰਿਆ ਨਾਲ ਬਹੁਤਾ ਵਾਸਤਾ ਨਹੀਂ ਹੁੰਦਾ, ਕਿਉਂਕਿ ਉਸ ਨੇ ਸਮੇਂ ਦੇ ਨਾਲ ਬਾਂਗ ਦੇ ਕੇ ਲੋਕਾਂ ਨੂੰ ਮਸੀਤ ਵਿੱਚ ਇਕੱਠਾ ਹੀ ਕਰਨਾ ਹੁੰਦਾ ਹੈ। ਮੁੱਲਾਂ ਦੇ ਸੰਬੰਧੀ ਇਸੇ ਹੀ ਸ਼ਬਦ ਵਿੱਚ ਲਿਖਿਆ ਹੈ ਕਿ ਭੁੱਖੇ ਮੁੱਲਾਂ ਘਰੇ ਮਸੀਤ। ਘਰੇ ਮਸੀਤ ਦਾ ਅਰਥ ਆਪਣੇ ਹੀ ਘਰ ਦੀ ਖਾਤਰ, ਭਾਵ ਰੋਜ਼ੀ ਦੀ ਖਾਤਰ ਮੁੱਲਾਂ ਬਾਂਗ ਦੇ ਰਿਹਾ ਹੈ, ਪਰ ਬਾਂਗ ਦੇ ਅਰਥ ਭਾਵ ਨੂੰ ਨਹੀਂ ਸਮਝ ਰਿਹਾ। ਆਤਮਿਕ ਸੂਝ ਤੇ ਜੀਵਨ ਜਾਚ ਕੋਹਾਂ ਦੂਰ ਬੈਠੇ ਮੁੱਲਾਂ ਦੀ ਅਸਲੀਅਤ ਉਸ ਦੇ ਸਾਹਮਣੇ ਰੱਖ ਦਿੱਤੀ ਹੈ। ਕਹਿੰਦੇ ਨੇ ਭਾਦਰੋਂ ਦੇ ਚਮਾਸਿਆਂ ਦਾ ਸਤਾਇਆ ਹੋਇਆ ਜ਼ਿਮੀਂਦਾਰ ਜੱਟ ਜੋਗੀ ਬਣ ਜਾਂਦਾ ਹੈ। ਭਾਵ ਔਖੀ ਸਾਧਨਾ ਦੇਖ ਕੇ ਸੌਖੀ ਸਾਧਨਾ ਫਕੀਰਾਂ ਵਾਲੀ ਧਾਰਨ ਕਰ, ਕੰਨਾਂ ਵਿੱਚ ਮੁੰਦਰੇ, ਸਰੀਰ ਤੇ ਸਵਾਹ ਮਲ ਕੇ ਜੋਗੀ ਬਣ ਜਾਂਦਾ ਹੈ। ਭੋਲੇ ਲੋਕ ਇਸ ਭੇਖ ਨੂੰ ਰੱਬ ਦਾ ਖਾਸ ਦੂਤ ਸਮਝਦਿਆਂ ਪੂਰੀ ਸੇਵਾ ਵਿੱਚ ਲੱਗ ਜਾਂਦੇ ਹਨ। ਐਸੇ ਵੇਲੜ ਮਖਟੂਆਂ ਦੀ ਗੁਰੂ ਜੀ ਨੇ ਝਾੜ ਝੰਬ ਕਰਦਿਆਂ ਅਤੇ ਇਹਨਾਂ ਤੋਂ ਮਿੱਟੀ ਉਤਾਰਦਿਆਂ ਹੋਇਆਂ ਕਿਹਾ, ਭੈੜਿਓ, ਕੁਝ ਸੋਚੋ, ਤੁਸਾਂ ਤਾਂ ਆਪਣੀ ਕੁੱਲ ਨੂੰ ਦਾਗ ਹੀ ਨਹੀਂ ਲਗਾਇਆ, ਬਲਕਿ ਆਪਣੀ ਅਣਖ, ਗੈਰਤ, ਸਵੈਮਾਣ ਵੀ ਤੁਸਾਂ ਗਵਾ ਲਿਆ ਹੈ। ਪਿੰਡਾਂ ਵਿੱਚ ਹਾੜੀ ਸਾਉਣੀ ਦੀ ਫਸਲ ਜਦੋਂ ਘਰਾਂ ਵਿੱਚ ਆ ਜਾਂਦੀ ਹੈ ਤਾਂ ਅਜਿਹੇ ਕੰਮ ਚੋਰਾਂ ਦੀਆਂ ਭਰਮਾਰਾਂ, ਉਹਨਾਂ ਦੀਆਂ ਡਾਰਾਂ ਵੀ ਆਉਣ ਲੱਗ ਪੈਂਦੀਆਂ ਹਨ। ਬੰਬ ਬੰਬ ਕਰਦੇ ਵਰ ਸਰਾਫਾਂ ਦੀਆਂ ਝੜੀਆਂ ਲਗਾਈ ਅਗਾਹਾਂ ਤੁਰੀ ਜਾਂਦੇ ਹਨ। ਕੀ ਅਜਿਹੇ ਭੁੱਖੇ ਸਾਧੂਆਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਪਿਤਾ ਦੀ ਕੀਤੀ ਕਮਾਈ ਨੂੰ ਇਹਨਾਂ ਤੇ ਲੁਟਾ ਦਿੱਤਾ ਹੋਵੇਗਾ? ਕੀ ਮਖੱਟੂਆਂ ਨੂੰ ਰਾਸ਼ਨ ਛਕਾਉਣਾ ਹੀ ਸੱਚਾ ਸੌਦਾ ਹੈ? ਗੁਰੂ ਨਾਨਕ ਸਾਹਿਬ ਜੀ ਦਾ ਇਹਨਾਂ ਵਿਹਲੜ ਪੁਰਸ਼ਾਂ ਪ੍ਰਤੀ ਕੀ ਖਿਆਲ ਹੈ? ਲਓ ਪੜ੍ਹੋ ਧਿਆਨ ਦੇ ਨਾਲ, ਸੁਣੋ ਧਿਆਨ ਦੇ ਨਾਲ। ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ। ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ। ਮਖੱਟੂ ਹੱਡ ਹਰਾਮ, ਜਿਹਦਾ ਕੰਮ ਕਰਨ ਨੂੰ ਜੀ ਨਾ ਕਰਦਾ ਹੋਵੇ, ਸਮਾਜ ਪਰਿਵਾਰ ਤੇ ਬੋਝ ਬਣਨ ਲਈ ਕੰਨਾਂ ਵਿੱਚ ਮੁੰਦਰਾਂ ਪਾ ਲੈਣੀਆਂ, ਭੇਖੀ ਫਕੀਰ ਬਣ ਕੇ ਆਪਣੀ ਅਣਖ ਤੇ ਗੈਰਤ ਨੂੰ ਗਵਾ ਲੈਣ ਵਾਲਾ ਸਾਧ ਨਹੀਂ ਹੋ ਸਕਦਾ। ਕੀ ਅਜਿਹੇ ਕੰਮ ਚੋਰ ਕੰਨ ਪਾਟਿਆਂ ਨੂੰ ਮੁਫਤ ਦਾ ਲੰਗਰ ਛਕਾਉਣਾ ਸੱਚਾ ਸੌਦਾ ਹੈ? ਇਸ ਦਾ ਅਰਥ ਤਾਂ ਇਹ ਹੋਇਆ ਕਿ ਜਦ ਵਿਹਲੇ ਰਿਹਾਂ ਹੀ ਪ੍ਰਸ਼ਾਦਾ ਮਿਲ ਜਾਂਦਾ ਹੈ ਤਾਂ ਹੱਡ ਭੰਨਣ ਦੀ ਕੀ ਜ਼ਰੂਰਤ ਹੈ? ਤੱਕੋ ਅਮਰੀਕਾ, ਯੂਕੇ, ਕੈਨੇਡਾ ਵਰਗੇ ਮੁਲਕਾਂ ਨੂੰ ਬੱਚੀਆਂ ਔਰ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ 8-8, 10-10 ਘੰਟੇ ਵਿਚਾਰੀਆਂ ਕਿਰਤ ਕਰਦੀਆਂ ਨੇ। ਵੀਰ 8-8, 10-10, 12-12 ਘੰਟੇ ਕਿਰਤ ਕਰ ਰਹੇ ਹਨ। ਪੰਜਾਬ ਦੀ ਧਰਤੀ ਉੱਤੇ ਕੱਦੂ ਕਰ ਰਿਹਾ ਕਿਸਾਨ, ਝੋਨਾ ਲਾ ਰਿਹਾ ਕਿਸਾਨ, ਇੱਟਾਂ ਥੱਪ ਰਿਹਾ ਮਜ਼ਦੂਰ, ਲੋਹੇ ਦਾ ਕੰਮ ਰਿਹਾ ਲੁਹਾਰ, ਜ਼ਰਾ ਇਹਨਾਂ ਦੀ ਕਿਰਤ ਵੱਲ ਧਿਆਨ ਮਾਰਨ ਦਾ ਜ਼ਰੂਰਤ ਹੈ। ਹੱਡ ਭੰਨਵੀਂ ਇਹ ਕਿਰਤ ਕਰ ਰਹੇ ਨੇ, ਪਰ ਸਾਡੇ ਸਮਾਜ ਵਿੱਚ ਕੰਨ ਪਾਟੇ, ਸਿਰ ਤੇ ਸਵਾਹ ਪਾਈ ਹੋਈ, ਜਟਾਂ ਵਧਾਈਆਂ ਹੋਈਆਂ, ਸਰੀਰ ਦੇ ਉੱਤੇ ਸਵਾਹ ਮਲੀ ਹੋਈ ਜਾਂ ਅੱਜ ਸਵਾਹ ਦੀ ਥਾਂ ਤੇ ਲੰਬੇ ਚੋਲਿਆਂ ਨੇ ਲੈ ਲਈ ਹੈ। ਚਿੱਟੇ ਰੰਗ ਦੀ ਛੋਟੀ ਜਿਹੀ ਪੱਗ ਬੰਨ੍ਹੀ ਹੋਣੀ, ਗਲ ਸਾਫਾ ਪਾਇਆ ਤੇ ਉਹ ਕਹਾਣੀ ਉਹੀ ਹੈ। ਇਹਨਾਂ ਵਿਹਲੜਾਂ ਨੂੰ ਪ੍ਰਸ਼ਾਦਾ ਮਿਲ ਜਾਂਦਾ ਹੈ ਤੇ ਜਾਂ ਇਹਨਾਂ ਵਿਹਲੜਾਂ ਨੂੰ ਪ੍ਰਸ਼ਾਦਾ ਛਕਾਉਣਾ ਹੀ ਇਹ ਸਿੱਖੀ ਦੀ ਸੇਵਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਮਖੱਟੂ ਹੋਏ ਕੇ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ। ਇਹਦਾ ਫਿਰ ਅਰਥ ਇਹ ਹੀ ਲੈਣਾ ਚਾਹੀਦਾ ਹੈ, ਜਦ ਵਿਹਲੇ ਰਿਆਂ ਪ੍ਰਸ਼ਾਦਾ ਮਿਲ ਜਾਣਾ ਹੈ ਤਾਂ ਹੱਡ ਭੰਨਣ ਦੀ ਕੀ ਜ਼ਰੂਰਤ ਹੈ? ਗੁਰੂ ਨਾਨਕ ਸਾਹਿਬ ਜੀ ਨੇ ਤਾਂ ਇੱਕ ਖਾਸ ਤਾਕੀਦ ਕਰਦਿਆਂ ਹੋਇਆਂ ਫਰਮਾਇਆ ਹੈ, ਬਚੋ ਇਹਨਾਂ ਤੋਂ, ਇਹਨਾਂ ਤੇ ਆਪੇ ਹੀ ਗੁਰੂ ਬਣ ਬੈਠੇ ਹਨ, ਕੀ ਲੋੜ ਪਈ ਹੈ ਇਹਨਾਂ ਦੇ ਚਰਨੀ ਲੱਗਣ ਦੀ? ਸਪਸ਼ਟ ਐਲਾਨ ਹੈ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੇ ਮੂਲ ਨਾ ਲੱਗੀਐ ਪਾਏ।
ਕਈਆਂ ਨੂੰ ਆਪੇ ਗੁਰੂ ਬਣਨ ਦਾ ਬੜਾ ਸ਼ੌਕ ਹੁੰਦਾ ਹੈ। ਇਸੇ ਤਰ੍ਹਾਂ ਹੀ ਇੱਕ ਆਦਮੀ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ, ਹੁਣ ਤੱਕ ਜਿੰਨੇ ਵੀ ਸੰਸਾਰ ਵਿੱਚ ਪੀਰ ਪੈਗੰਬਰ ਆਏ ਨੇ, ਉਹ ਸਾਰੇ ਮੇਰੀ ਰਜ਼ਾ ਵਿੱਚ ਹੀ ਆਏ ਨੇ ਔਰ ਮੈਂ ਹੀ ਭੇਜੇ ਨੇ। ਫਿਰ ਕੀ ਸੀ, ਰਾਜੇ ਨੇ ਆਪੇ ਬਣੇ ਗੁਰੂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜੇਲ੍ਹ ਵਿੱਚ ਅੱਗੇ ਇੱਕ ਉਸ ਦਾ ਵੀ ਉਸਤਾਦ ਬੈਠਾ ਹੋਇਆ ਸੀ। ਆਪਸੀ ਗੱਲਬਾਤ ਹੁੰਦਿਆਂ ਪਹਿਲੇ ਕੈਦੀ ਨੂੰ ਜਦ ਪਤਾ ਲੱਗਾ ਇਹ ਖੁਦਾ ਆਖਣ ਤੇ ਕੇਸ ਵਿੱਚ ਜੇਲ੍ਹ ਯਾਤਰਾ ਕਰ ਰਿਹਾ ਹੈ, ਤਾਂ ਪਹਿਲੇ ਨੇ ਦੁਹਾਈ ਦੇਣੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹ ਵੀ ਖੁਦਾ ਵੱਡਾ ਬਣੀ ਬੈਠਾ ਸੀ। ਉਹ ਕਹਿੰਦਾ, ਜਿੰਨੇ ਪੀਰ ਫਕੀਰ ਪੈਗੰਬਰ ਮੈਂ ਸੰਸਾਰ ਵਿੱਚ ਭੇਜੇ ਨੇ, ਉਹਨਾਂ ਸਾਰਿਆਂ ਦੀ ਲਿਸਟ ਮੇਰੇ ਪਾਸ ਹੈ, ਇਹ ਤੇ ਮੈਂ ਭੇਜਿਆ ਹੀ ਨਹੀਂ, ਜਾਣੀ ਕਿ ਪਹਿਲਾਂ ਉਸ ਦਾ ਵੀ ਬਾਪ ਨਿਕਲਿਆ। ਹਨੇਰੀ ਆਇਆਂ ਸੜਕ ਤੇ ਦਰਖਤ ਡਿੱਗ ਪੈਂਦੇ ਹਨ, ਉਹਨਾਂ ਨੂੰ ਰਾਹ ਵਿੱਚੋਂ ਦੂਰ ਕਰ ਲਿਆ ਜਾਂਦਾ ਹੈ ਤਾਂ ਕਿ ਮੁਸਾਫਰਾਂ ਨੂੰ ਰਾਹ ਵਿੱਚ ਅੜਿੱਕਾ ਨਾ ਆਵੇ। ਇੰਜ ਹੀ ਗੁਰੂ ਨਾਨਕ ਸਾਹਿਬ ਜੀ ਨੇ ਭੇਖੀ ਸਾਹ ਲਾਣੇ ਤੋਂ ਬਚਾਉਂਦਿਆਂ ਦੋ ਟੁਕ ਫੈਸਲਾ ਦਿੱਤਾ ਹੈ ਕਿ ਇਹਨਾਂ ਦੇ ਕਦਾਚਿਤ ਵੀ ਕਦਮਾਂ ਵਿੱਚ ਨਹੀਂ ਡਿੱਗਣਾ। ਡਿੱਗੇ ਹੋਏ ਦਰਖਤ ਨੂੰ ਲਾਂਭੇ ਕਰਨ ਵਾਂਗ ਇਹਨਾਂ ਨੂੰ ਵੀ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਦਾ ਰਸਤਾ ਦਿਖਾਓ। ਭੁੱਲ ਕੇ ਵੀ ਇਹਨਾਂ ਦੇ ਪੈਰੀਂ ਨਾ ਲੱਗਿਆ ਜਾਏ ਤਾਂ ਕਿ ਮੂਲ ਨ ਲੱਗੀਐ ਪਾਏ। ਆਪਣੇ ਆਪ ਨੂੰ ਗੁਰੂ ਪੀਰ ਸਦਵਾ ਰਹੇ ਹਨ, ਪਰ ਰੋਜ਼ੀ ਰੋਟੀ ਦੀ ਖਾਤਰ ਮੰਗਣ ਲਈ ਗ੍ਰਸਤੀਆਂ ਦੇ ਦਰ ਤੇ ਆ ਕੇ ਬੈਠ ਜਾਂਦੇ ਹਨ, ਤਾਂ ਕਿ ਮੂਲ ਨਾ ਲੱਗੀਏ ਪਾਏ। ਇਹਨਾਂ ਤੋਂ ਬਚਣ ਦੀ ਬਹੁਤ ਵੱਡੀ ਜ਼ਰੂਰਤ ਹੈ। ਇਹਨਾਂ ਦੇ ਕੋਲ ਬੈਠਣ ਤੋਂ ਵੀ ਮਨ੍ਹਾ ਕੀਤਾ ਹੋਇਆ ਹੈ। ਕੀ ਜਿਨ੍ਹਾਂ ਤੋਂ ਬਚਣ ਲਈ ਕਿਹਾ ਹੈ ਉਹਨਾਂ ਨੂੰ ਭੋਜਨ ਛਕਾ ਦੇਣਾ ਹੀ ਸੱਚਾ ਸੌਦਾ ਹੈ? ਜ਼ਰਾ ਸੋਚਣ ਦੀ ਲੋੜ ਹੈ। ਗੁਰੂ ਸਾਹਿਬ ਜੀ ਨੇ ਜੋ ਵਿਧੀ ਵਿਧਾਨ ਦਿੱਤਾ, ਇਸ ਸ਼ਲੋਕ ਦੀ ਅਖੀਰਲੀ ਤੁਕ ਵਿੱਚ ਦੁਨੀਆ ਲਈ ਚਾਨਣ ਮੁਨਾਰਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜ਼ਿੰਦਗੀ ਦਾ ਸਹੀ ਰਸਤਾ ਕਮਾਉਣਾ ਤੇ ਕੁਝ ਦੇਣਾ ਹੈ। ਘਾਲ ਖਾਏ ਸਖਤ ਮਿਹਨਤ ਨੂੰ ਸੇਧਤ ਹੈ। ਮਿਹਨਤ ਕਰਨ ਨੂੰ ਮਿਹਣਾ ਕੋਈ ਨਹੀਂ। ਵੱਖ-ਵੱਖ ਦੇਸ਼ਾਂ ਵਿੱਚ ਵਿਚਰਨ ਦਾ ਸਮਾਂ ਮਿਲਿਆ ਹੈ। ਪੰਜਾਬੀਆਂ ਨੇ ਜਾਨ ਮਾਰ ਕੇ, ਜਾਨ ਹੂਲ ਕੇ ਮਿਹਨਤਾਂ ਕੀਤੀਆਂ ਹਨ। ਅਰਬ ਮੁਲਕਾਂ ਦੇ ਮਾਰੂਥਲਾਂ ਵਿਚਲੀ ਮਿਹਨਤ ਬਹੁਤ ਔਖੀ ਗਿਣੀ ਗਈ ਹੈ। ਮੈਂ ਤੇ ਕਈ ਵਾਰੀ ਇਹ ਦੇਖਦਾ ਹਾਂ, ਅਰਬ ਕੰਟਰੀ ਵਿੱਚ 5,000 ਲੈਣ ਵਾਲਾ ਮਜ਼ਦੂਰ 3 ਸਾਲਾਂ ਜਾਂ 2.5 ਸਾਲਾਂ ਬਾਅਦ ਘਰ ਆਉਂਦਾ, ਉਹਦੇ ਕੋਲੇ ਚਾਹ ਦਾ ਕੱਪ ਵੀ ਨਹੀਂ ਪੀਣਾ ਚਾਹੀਦਾ। ਉਸ ਬੰਦੇ ਦੀ ਜਿਹੜੀ ਮਿਹਨਤ ਹੈ ਬਹੁਤ ਮੁਸ਼ਕਲ ਹੈ। 5000 ਰੁਪਇਆ ਇੱਕ ਮਹੀਨੇ ਦਾ ਕੇਵਲ, ਤੇ ਧੁੱਪ ਇਤਨੀ, ਗਰਮੀ ਇਤਨੀ, ਕਈ ਦਫਾ 47 ਡਿਗਰੀ ਤੋਂ ਉੱਪਰ ਟੈਂਪਰੇਚਰ ਚਲੇ ਜਾਂਦਾ।
ਐਸੀ ਸਖਤ ਮਿਹਨਤ ਯੂਪੀ ਦੇ ਜੰਗਲਾਂ ਨੂੰ ਆਬਾਦ ਕਰਦਿਆਂ, ਠੰਡੇ ਮੁਲਕਾਂ ਦੀ ਬਰਫ਼ਾਂ ਨੂੰ ਮਿੱਧਦਿਆਂ, ਘਾਲ ਦੇ ਆਦਰਸ਼ ਨੂੰ ਕਾਇਮ ਰੱਖਦਿਆਂ ਕਈ ਵੀਰਾਂ ਨੂੰ ਜਾਨਾਂ ਵੀ ਗਵਾਉਣੀਆਂ ਪਈਆਂ ਹਨ। ਸਿਆਣਿਆਂ ਦਾ ਕਥਨ ਹੈ, ਪੈਸਾ ਕਮਾ ਲੈਣਾ ਬੜੀ ਗੱਲ ਨਹੀਂ, ਪਰ ਪੈਸੇ ਨੂੰ ਸਹੀ ਤਰਤੀਬ ਦੇ ਕੇ ਵੰਡ ਕਰਨੀ ਵੱਡੀ ਗੱਲ ਮੰਨੀ ਗਈ ਹੈ। ਇਸ ਤਰ੍ਹਾਂ ਦੀ ਸਖਤ ਮਿਹਨਤ ਕਰਕੇ ਵਿਹਲੜ ਬ੍ਰਹਮ ਗਿਆਨੀਆਂ ਨੂੰ ਲੁਟਾ ਦੇਣੀ ਹੱਥੋਂ ਦੇਣ ਦਾ ਸਿਧਾਂਤ ਨਹੀਂ ਹੈ। ਹੱਥੋਂ ਦੇ ਦਾ ਭਾਵ ਸਮਾਜਿਕ ਬਰਾਬਰੀ ਜਾਂ ਆਪਣੇ ਤੋਂ ਪਿੱਛੇ ਰਹੇ ਮਨੁੱਖ ਦੀ ਅਵਸਥਾ ਨੂੰ ਉੱਪਰ ਚੁੱਕਣ ਦਾ ਹੈ। ਹੱਥੋਂ ਦੇ ਦਾ ਭਾਵ ਸਮਾਜ ਦੀਆਂ ਸਾਂਝੀਆਂ ਲੋੜਾਂ ਨੂੰ ਪੂਰਾ ਕਰਨਾ ਹੈ। ਸਕੂਲ, ਕਾਲਜ ਤੇ ਹਸਪਤਾਲ ਇਸੇ ਕੜੀ ਵਿੱਚ ਆਉਂਦੇ ਹਨ। ਵਿਕਾਸ ਦੀ ਚਰਮ ਸੀਮਾ ਤੇ ਪਹੁੰਚੇ ਮੁਲਕਾਂ ਦਾ ਰਾਜ਼ ਸਖਤ ਮਿਹਨਤ ਹੀ ਹੈ। ਜਿੱਥੇ ਉਹ ਕੰਮ ਦੇ ਰਹੇ ਹਨ, ਉੱਥੇ ਨਾਲ ਪਰਸਪਰ ਟੈਕਸ ਵੀ ਕੱਟ ਲੈਂਦੇ ਹਨ। ਵੱਡੀਆਂ ਕੰਪਨੀਆਂ, ਕਾਰਖਾਨੇ, ਜੋ ਕੁਝ ਵੀ ਚੱਲ ਰਿਹਾ ਹੈ, ਇਹ ਸਾਰਾ ਕੁਝ ਘਾਲ ਦਾ ਹੀ ਨਤੀਜਾ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਪਿਤਾ ਨੇ 20 ਰੁਪਈਏ ਦਿੱਤੇ ਸਨ ਤਾਂ ਉਸ ਸਮੇਂ ਦੇ ਹਾਲਾਤ ਵੀ ਸਮਝਣ ਦੀ ਜ਼ਰੂਰਤ ਹੈ। ਪਿੰਡਾਂ ਵਿੱਚ ਵਿਕਾਸ ਦੀ ਦਰ ਨਾ ਮਾਤਰ ਹੀ ਸੀ। ਟਾਵੇਂ ਟਾਵੇਂ ਖੂਹ ਤੇ ਮੀਂਹ ਉੱਤੇ ਖੇਤੀ ਨਿਰਭਰ ਕਰਦੀ ਸੀ। ਗੁਰੂ ਸਾਹਿਬ ਜੀ ਦੇ ਕੋਮਲ ਹਿਰਦੇ ਨੇ ਪਿੰਡਾਂ ਦੀ ਨਿੱਘਰ ਰਹੀ ਹਾਲਤ ਨੂੰ ਦੇਖ ਕੇ ਉਹਨਾਂ ਦੀ ਸੇਵਾ ਕਰਨ ਦਾ ਮਨ ਬਣਾਇਆ, ਜਾਂ ਜਿਹੜੇ ਉਹਨਾਂ ਦੇ ਖਿਆਲਾਂ ਤੋਂ ਪ੍ਰਭਾਵਿਤ ਹੋਏ ਉਹਨਾਂ ਨੂੰ ਕੁਝ ਪੈਸੇ ਦੇ ਕੇ ਪ੍ਰਚਾਰ ਲਈ ਵੱਖ-ਵੱਖ ਦਿਸ਼ਾਵਾਂ ਵੱਲ ਨੂੰ ਉਹਨਾਂ ਨੇ ਤੋਰਿਆ ਹੈ। 20 ਰੁਪਈਏ ਹੋ ਸਕਦਾ ਸਿੱਕਾ ਉਦੋਂ ਕੋਈ ਹੋਰ ਹੋਵੇ, ਨਾ ਕੋਈ ਹੋਰ ਹੋਵੇ, ਪਰ ਆਮ ਜਨਮ ਸਾਖੀਆਂ ਜੋ ਬਾਅਦ ਵਿੱਚ ਲਿਖੀਆਂ ਗਈਆਂ ਨੇ ਉਹਦੇ ਵਿੱਚ ਰੁਪਈਏ ਹੀ ਲਿਖੇ ਹੋਏ ਮਿਲਦੇ ਨੇ। 20 ਰੁਪਏ ਦੀ ਰਕਮ ਕੋਈ ਛੋਟੀ ਮੋਟੀ ਰਕਮ ਨਹੀਂ ਹੈ। ਇਸ ਬਹੁਤ ਵੱਡੀ ਰਕਮ ਦੇ ਨਾਲ ਕੋਈ ਸਾਂਝਾ ਕਾਰਜ ਕਰਦੇ ਹਾਂ, ਸਾਂਝਾ ਲੰਗਰ ਵੀ ਲਗਾ ਦਿੱਤਾ ਹੋਏਗਾ। ਉਸ ਚੱਲ ਰਹੇ ਲੰਗਰ ਵਿੱਚੋਂ ਕੋਈ ਵਿਹਲੜ ਪੁਰਸ਼ ਵੀ ਖਾ ਗਿਆ ਹੋਏਗਾ। ਗੁਰੂ ਸਾਹਿਬ ਜੀ ਦਾ ਇਹ ਪਵਿੱਤਰ ਸਿਧਾਂਤ ਸਮਾਜਿਕ ਉੱਨਤੀ ਦੀ ਤਸਵੀਰ ਪ੍ਰਗਟ ਕਰਦਾ ਹੈ। ਪਰ ਅਸੀਂ ਇਸ ਸਿਧਾਂਤ ਨੂੰ ਅਲੋਪ ਕਰਕੇ ਭੁੱਖੇ ਸਾਧੂਆਂ ਦੀ ਸੇਵਾ ਨੂੰ ਹੀ ਮੁੜ-ਮੁੜ ਦੁਹਰਾਈ ਜਾਂਦੇ ਹਾਂ। ਜ਼ਿੰਦਗੀ ਦੇ ਅਖੀਰਲੇ ਸਮੇਂ ਵਿੱਚ ਕਰਤਾਰਪੁਰ ਵਸਾ ਕੇ ਗੁਰੂ ਸਾਹਿਬ ਜੀ ਨੇ ਹੱਥੀਂ ਮਿਹਨਤ ਕਰਕੇ ਮਿਹਨਤ ਨੂੰ ਸਮਝਾਇਆ ਹੈ, ਮਹਾਨਤਾ ਨੂੰ ਸਮਝਾਇਆ ਹੈ। ਮੈਂ ਇਸ ਵਾਕ ਨੂੰ ਫਿਰ ਦੁਹਰਾ ਦਿਆਂ, ਜ਼ਿੰਦਗੀ ਦੇ ਅਖੀਰਲੇ ਸਮੇਂ ਵਿੱਚ ਕਰਤਾਰਪੁਰ ਵਸਾ ਕੇ ਗੁਰੂ ਸਾਹਿਬ ਜੀ ਨੇ ਹੱਥੀਂ ਮਿਹਨਤ ਦੀ ਮਹਾਨਤਾ ਨੂੰ ਸਮਝਾਇਆ। ਗੁਰੂ ਅੰਗਦ ਸਾਹਿਬ ਜੀ ਨੇ ਸਰੀਰ ਦੀ ਸੰਭਾਲ ਲਈ ਮੱਲ ਅਖਾੜੇ ਤਿਆਰ ਕਰਾਏ, ਕਿਉਂਕਿ ਨਰੋਇਆ ਸਰੀਰ ਹੀ ਸਖਤ ਮਿਹਨਤ ਕਰਨ ਦੇ ਸਮਰੱਥ ਹੁੰਦਾ ਹੈ। ਗੁਰੂ ਅਮਰਦਾਸ ਜੀ ਨੇ ਵਪਾਰੀ ਗੰਗੂ ਸ਼ਾਹ, ਜੋ ਵਪਾਰ ਵਿੱਚ ਘਾਟਾ ਖਾ ਗਿਆ ਸੀ, ਨੂੰ ਮਾਇਆ ਦੇ ਕੇ ਮੁੜ ਸਥਾਪਿਤ ਕੀਤਾ। ਘਾਲ ਖਾਏ ਦੇ ਆਦਰਸ਼ ਨੂੰ ਅੱਗੇ ਰੱਖਦਿਆਂ ਗੁਰੂ ਰਾਮਦਾਸ ਜੀ ਨੇ 52 ਕਿਸਮ ਦੇ ਕਿਰਤੀਆਂ ਨੂੰ ਅੰਮ੍ਰਿਤਸਰ ਸ਼ਹਿਰ ਵਿਖੇ ਲਿਆ ਕੇ ਵਸਾਇਆ।
ਕਿਛ ਹੱਥੋਂ ਦੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਸਾਨੀ ਦੀਆਂ ਲੋੜਾਂ ਨੂੰ ਮੁੱਖ ਰੱਖਦਿਆਂ 6 ਹਲਟਾ ਖੂਹ ਲਗਾਇਆ। ਨਿਆਰੇ ਖਾਲਸੇ ਤਾਰੀਫ, ਮਿਹਨਤ, ਇਮਾਨਦਾਰੀ ਤੇ ਸਾਂਝੀਵਾਲਤਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣਾ ਹੈ। ਪੰਜਾਬ ਤੇ ਪੰਛੀ ਝਾਤ ਮਾਰਿਆਂ ਦੂਰੋਂ ਚਿੱਟੇ ਚੋਲੇ ਉੱਡਦੇ, ਸਿਰਾਂ ਤੇ ਖਾਸ ਕਿਸਮ ਦੀਆਂ ਨਿੱਕੀਆਂ ਨਿੱਕੀਆਂ ਚਿੱਟੀਆਂ ਦਸਤਾਰਾਂ ਸਜਾਈ, ਹੱਥਾਂ ਵਿੱਚ ਮਾਲਾ ਲਮਕਾਈ, ਤਵੀਤਾਂ ਦੀ ਥਾਂ ਤੇ ਸ਼ਬਦ ਕਰ ਕਰਕੇ ਦੇਣੇ, ਮਹਿੰਗੀਆਂ ਗੱਡੀਆਂ ਵਿੱਚ ਬੈਠ ਕੇ ਵਿਹਲੜ ਸਾਧਾਂ ਨਿਆਰਾ KHALSA ਨਹੀਂ ਕਿਹਾ ਜਾ ਸਕਦਾ। ਐਸੇ ਭੱਦਰ ਪੁਰਸ਼ਾਂ ਲਈ ਗੁਰੂ ਸਾਹਿਬ ਦੇ ਜੋ ਖਿਆਲ ਹਨ, ਸਾਨੂੰ ਉਹਨਾਂ ਵੱਲ ਜ਼ਰਾ ਕੁ ਧਿਆਨ ਦੇਣ ਦੀ ਲੋੜ ਹੈ। ਧ੍ਰਿਗ ਤਿਨਾ ਕਾ ਜੀਵਿਆ, ਜੇ ਲਿਖ ਲਿਖ ਵੇਚੇ ਨਾਉ, ਖੇਤੀ ਜਿਨ ਕੀ ਉਜੜੈ, ਖਲਵਾੜੇ ਕਿਆ ਥਾਉ, ਸੱਚੇ ਸਰਮੇ ਬਾਹਰੇ, ਅੱਗੇ ਲਹੇ ਨਾ ਦਾਦ, ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ, ਅਕਲੀ ਕੀਚੈ ਦਾਨ, ਨਾਨਕ ਆਖੇ ਰਾਹ ਇਹ, ਹੋਰ ਗੱਲਾਂ ਸ਼ੈਤਾਨ। ਮੈਂ ਫਿਰ ਦੁਹਰਾ ਦਿਆਂ, ਧ੍ਰਿਗ ਤਿਨਾ ਕਾ ਜੀਵਿਆ, ਜੇ ਲਿਖ ਲਿਖ ਵੇਚੇ ਨਾਉ, ਖੇਤੀ ਜਿਨ ਕੀ ਉਜੜੈ, ਖਲਵਾੜੇ ਕਿਆ ਥਾਉ, ਸੱਚੇ ਸਰਮੇ ਬਾਹਰੈ, ਅੱਗੇ ਲਹੇ ਨ ਦਾਦ, ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ, ਅਕਲੀ ਕੀਚੈ ਧਾਨ, ਨਾਨਕ ਆਖੇ ਰਾਏ, ਹੋਰ ਗੱਲਾਂ ਸ਼ੈਤਾਨ। ਸ਼ਲੋਕ ਮਹੱਲਾ ਪਹਿਲਾ, ਪੰਨਾ 1245। ਐਸੇ ਵਿਗੜੇ ਹੋਏ ਸਾਧ ਲਾਣੇ ਨੂੰ ਤਗੜੀ ਫਟਕਾਰ ਪਾਉਂਦਿਆਂ ਲਾਹਨਤੀ ਕਿਹਾ ਹੈ, ਕਿਉਂਕਿ ਪਰਮਾਤਮਾ ਦੇ ਨਾਮ ਨੂੰ ਧਾਗੇ ਤਵੀਤਾਂ ਰਾਹੀਂ ਵੇਚ ਰਹੇ ਸਨ। ਹੁਣ ਸ਼ਬਦ ਕਰਕੇ ਸ਼ਬਦ ਕਰਕੇ ਦਿੱਤੇ ਜਾ ਰਹੇ ਹਨ। ਜੇਕਰ ਉਗ ਰਹੀ ਖੇਤੀ ਨੂੰ ਕਿਸਾਨ ਵੱਢਣਾ ਸ਼ੁਰੂ ਕਰ ਦੇਵੇ, ਕੀ ਉਹ ਕਿਸਾਨ ਕਣਕ ਦਾ ਖਲਵਾੜਾ ਲਗਾ ਸਕਦਾ ਹੈ? ਇੰਜ ਹੀ ਨਾਲੇ ਨਾਮ ਜਪੀ ਜਾਣਾ ਤੇ ਨਾਲ ਦੀ ਨਾਲ ਧਾਗੇ ਤਵੀਤ ਦੇਈ ਜਾਣੇ, ਕੀ ਜੀਵਨ ਜਾਚ ਆ ਸਕਦੀ ਹੈ? ਸੱਚੀ ਮਿਹਨਤ ਤੋਂ ਬਿਨਾਂ ਕੋਈ ਢੋਈ ਨਹੀਂ ਮਿਲਣੀ। ਗਿਆਨ ਤੋਂ ਬਿਨਾਂ ਦਿੱਤਾ ਹੋਇਆ ਦਾਨ ਰੇਤ ਤੇ ਪਾਣੀ ਪਾਉਣ ਵਾਂਗ ਵਿਅਰਥ ਵਿੱਚ ਗਵਾਚ ਜਾਂਦਾ ਹੈ। ਗੁਰੂ ਗਿਆਨ ਦੁਆਰਾ ਜਿੱਥੇ ਜੀਵਨ ਦੀ ਸੂਝ ਆਉਂਦੀ ਹੈ, ਉੱਥੇ ਮਾਣ ਸਨਮਾਨ ਵੀ ਮਿਲਦਾ ਹੈ। ਬਾਕੀ ਗੱਲਾਂ ਸਭ ਸ਼ੈਤਾਨੀਆਂ ਵਾਲੀਆਂ ਹਨ। ਵਿਹਲੜ ਸਾਧਾਂ ਦੇ ਕਦੇ ਵੀ ਚਰਨਾਂ ਤੇ ਨਹੀਂ ਡਿੱਗਣਾ ਚਾਹੀਦਾ। ਨਿਆਰੇ ਖਾਲਸੇ ਦਾ ਸਿਧਾਂਤ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣ ਦਾ ਹੈ, ਜਿਸ ਦਾ ਉੱਪਰ ਵਿਸਥਾਰ ਆ ਗਿਆ ਹੈ। ਸੋ ਭਾਗਾਂ ਵਾਲਿਓ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਉਪਦੇਸ਼ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਪਣਾ ਕੇ ਨਿਆਰੇ KHALSA ਬਣਨ ਦਾ ਯਤਨ ਕਰਨਾ ਚਾਹੀਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ।